ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਦੇ ਅੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ। ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ, ਅਫਸਰਾਂ ਤੋਂ ਫੋਨ ਕਰਾ ਲਏ ਵੀ ਪਿੱਛੇ ਹਟ ਜਾਓ। ਮੈਂ ਆਪਣੇ ਸਾਂਢੂ ਸਾਹਿਬ ਨੂੰ, ਭਤੀਜੇ ਨੂੰ ਲਹੂ ਲੁਹਾਨ ਦੇਖਿਆ, ਉਹ ਮੈਂ ਦੇਖਿਆ। ਪੰਜਾਬ 'ਚ ਪਚਾਸੀ ਵਾਲਾ ਦੌਰ ਦੁਬਾਰਾ ਆ ਗਿਆ। ਤੇ ਸਿਕਿਉਰਿਟੀ ਵਾਲਾ ਨੂੰ ਵੀ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ, ਲੌਕ ਲਾ ਕੇ ਰੱਖਣੀ ਹੈ। ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ, ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ। ਫਿਰ ਹੈਰੀ ਬੋਪਾਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ। ਕੀ ਇਹੋ ਜਿਹਾ punjab ਚਾਹੁੰਦੇ ਆਪਾਂ? ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਮੈਂ ਪਰਿਵਾਰ ਨਾਲ ਖੜਾ ਹਾਂ ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁਰਤੇਜ ਢਿੱਲੋਂ ਜਾਂ ਤਾਂ ਪਿੱਛੇ ਹਟੋ, ਨਹੀਂ ਤਾਂ ਪਰਚੇ ਲਈ ਤਿਆਰ ਰਹੋ। ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ। ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ, ਕਿਸੇ ਲੇਡੀ ਤੋਂ ਐਲੀਗੇਸ਼ਨ ਲਵਾ ਕੇ ਪਰਚਾ ਦੇਵਾਂਗੇ। ਦੂਜਾ, ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਦੇ ਅੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ। ਕੱਲ੍ਹ ਸਾਰੀ ਗੱਲ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸਓ ਰਾਹੀਂ ਕੱਲ੍ਹ ਭੇਜ ਚੁੱਕਿਆ ਦਿੱਲੀ। ਤੇ ਮੈਨੂੰ punjab ਪੁਲਿਸ ਤੋਂ ਇਹ ਹਾਲਾਤ ਪੈਦਾ ਹੋ ਗਏ punjab 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ। ਪਹਿਲਾਂ ਇਹਨਾਂ ਨੇ ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ, ਅਫਸਰਾਂ ਤੋਂ ਫੋਨ ਕਰਾ ਲਏ ਵੀ ਪਿੱਛੇ ਹਟ ਜਾਓ। ਸਾਰਿਆਂ ਨੂੰ ਮੈਂ ਇੱਕੋ ਹੀ ਗੱਲ ਕਹੀ ਸੀ, ਮੇਰੇ ਪਰਿਵਾਰਕ ਦਾ ਮਸਲਾ ਹੈਗਾ, ਮੈਂ ਕਿਸੇ ਵੀ ਪ੍ਰਕਾਰ ਨਾਲ ਪਿੱਛੇ ਨਹੀਂ ਹਟਣ ਵਾਲਾ, ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ punjab ਪੁਲਿਸ ਨੇ, ਬਾਰਾਂ ਪੁਲਿਸ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ ਤੇਰਾਂ ਤਰੀਕ ਦੀ ਰਾਤ ਨੂੰ ਸਾਢੇ ਬਾਰਾਂ ਵਜੇ, ਜਿਵੇਂ ਮੈਂ ਆਪਣੇ ਸਾਂਢੂ ਸਾਹਿਬ ਨੂੰ, ਭਤੀਜੇ ਨੂੰ ਲਹੂ ਲੁਹਾਨ ਦੇਖਿਆ, ਉਹ ਮੈਂ ਦੇਖਿਆ। ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ ਬਜਾਏ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ, ਇਹੋ ਜਿਹਾ punjab ਨਹੀਂ ਸੀ punjab ਦੇ ਲੋਕ ਚਾਹੁੰਦੇ। ਮੈਨੂੰ ਤਾਂ ਦੁੱਖ ਹੁੰਦਾ ਹੈ ਕਿ punjab 'ਚ ਪਚਾਸੀ ਵਾਲਾ ਦੌਰ ਦੁਬਾਰਾ ਆ ਗਿਆ। ਕਿ ਝੂਠ ਹਾਂ, ਫੋਨ ਦੇ ਜ਼ਰੀਏ ਪੁਲਿਸ ਅਫਸਰ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੇ।
ਧਮਕੀਆਂ ਫੋਨ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ ਤੁਹਾਨੂੰ? ਤੁਸੀਂ ਕੋਈ ਰਿਕਾਰਡ ਵੀ ਕੀਤੀ ਹੈ?
ਨਹੀਂ, ਰਿਕਾਰਡ ਨਹੀਂ ਮੈਂ ਕੀਤੀ, ਕਿਉਂਕਿ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿੱਲੋਂ ਸਾਹਿਬ ਧਿਆਨ ਰੱਖਿਓ, ਅਲਰਟ ਹੋ ਜਾਓ, ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ, ਆਪਣੇ ਹਮੇਸ਼ਾ ਧਿਆਨ ਰੱਖਿਓ ਕਿਤੇ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ। ਮੈਂ ਆਪਣੇ ਸਿਕਿਉਰਿਟੀ ਵਾਲਿਆਂ ਨੂੰ ਵੀ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ, ਲੌਕ ਲਾ ਕੇ ਰੱਖਣੀ ਹੈ। ਘਰੇ ਵੀ ਮੈਂ ਕਹਿਤਾ ਵੀ ਕੋਈ ਬੰਦਾ ਅੰਦਰ ਨਾ ਆਵੇ, ਦਫ਼ਤਰ 'ਚ ਵੀ ਕਹਿਤਾ।
ਜਿਹਨਾਂ ਨੰਬਰ ਤੋਂ ਧਮਕੀ ਆਈ, ਉਹਦੇ ਸੰਬੰਧ 'ਚ ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਕੰਪਲੇਨ ਮੈਂ ਰਾਜਨਾਥ ਸਿੰਘ ਨੂੰ ਸਾਰੀ ਗੱਲ ਦੱਸ ਚੁੱਕਿਆ।
ਨਹੀਂ, punjab ਪੁਲਿਸ ਦੇ ਵਿੱਚ ਕੋਈ punjab 'ਚ ਕੋਈ ਸ਼ਿਕਾਇਤ ਦਰਜ ਕੀਤੀ ਹੈ?
ਨਹੀਂ ਲਿਖਤੀ।
ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਹੈ, ਇਸ ਗੱਲ ਦੀ ਕੀ ਗਰੰਟੀ ਹੈ ਜੀ?
ਨਹੀਂ ਨਹੀਂ, ਉਹ ਮੈਂ ਜਾਣਦਾ, ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ, ਉਹ ਵੀ ਪੁਲਿਸ ਅਫਸਰ ਹੈ। ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ, ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ, ਤੁਸੀਂ ਮੈਨੂੰ ਇਕੱਲੇ ਨੂੰ ਦੱਸ ਦਿਓ ਵੀ ਢਿੱਲੋਂ ਸਾਹਿਬ ਤੁਹਾਡੇ ਆਹ ਸਾਡੀ ਗੱਲ ਧਿਆਨ ਚਾਹੀਏ, ਆਪਣਾ ਧਿਆਨ ਰੱਖਿਓ ਵੀ ਸਾਨੂੰ ਆਹ ਸੂਚਨਾ ਮਿਲੀ ਹੈ, ਤੁਹਾਡੇ ਤੇ ਇਹੋ ਜਿਹਾ ਕੰਮ ਹੋ ਸਕਦਾ।
ਤੁਹਾਨੂੰ ਸੂਚਨਾ ਆਈ ਹੈ।
ਉਹ ਜਿਹੜੇ ਸ਼ੁਭ ਚਿੰਤਕ ਨੇ ਮੇਰੇ, ਕਿਉਂਕਿ ਸਾਰਾ punjab ਸਾਡਾ ਹੀ ਹੈ, ਅਫਸਰ ਵੀ ਸਾਡੇ ਹੀ ਨੇ, ਸਾਰੇ ਮਾੜੇ ਨਹੀਂ ਹੈਗੇ, ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ, ਤੁਹਾਡੇ 'ਤੇ ਆਉਣ ਵਾਲੇ ਦਿਨ 'ਚ ਕਾਰਵਾਈ ਹੋਊਗੀ।
ਠੀਕ।
ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ, ਜਿਹੜੀਆਂ ਕਾਰਵਾਈਆਂ ਸਾਜ਼ਿਸ਼ਾਂ ਕਰ ਰਹੇ ਆ, ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ, ਕਿਉਂਕਿ ਇਹਨਾਂ ਨੇ ਪਿੱਛੇ ਜੇ ਰਾਜਪੁਰੇ ਇਨਕਾਊਂਟਰ ਕੀਤਾ, ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਟਿਆਲੇ ਆਪਣੇ ਦਫ਼ਤਰ 'ਚ। ਉਹ ਜਿਹੜਾ ਮੁੰਡਾ ਉਹਨਾਂ ਨੇ ਇਨਕਾਊਂਟਰ ਕੀਤਾ ਰਾਜਪੁਰੇ, ਉਹਨੂੰ ਹੈਰੀ ਬੋਪਾਰਾਏ ਕਹਿੰਦਾ ਪਿੱਠ ਕਰਕੇ ਖੜ੍ਹ, ਇਹਨਾਂ ਨੇ ਸਾਰਾ ਚੱਕਿਆ, ਉਹ ਰਿਪੀਟ ਨਹੀਂ ਕਰਦਾ ਮੈਂ। ਤੇ ਮੁੰਡਾ ਕਹਿੰਦਾ ਲਖ ਲਖਵਿੰਦਰ, ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ, ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ। ਫਿਰ ਹੈਰੀ ਬੋਪਾਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ। ਕੀ ਇਹੋ ਜਿਹਾ punjab ਚਾਹੁੰਦੇ ਆਪਾਂ? ਕੀ ਤੁਸੀਂ ਸੋਚੋ ਸਹੀ punjab ਕਿੱਧਰ ਨੂੰ ਜਾ ਰਿਹਾ। ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ, ਡੀਐਸਪੀ ਬਣਨ ਲਈ, ਪ੍ਰਮੋਸ਼ਨਾਂ ਲੈਣ ਲਈ ਨੌਜਵਾਨ ਮੁੰਡਿਆਂ ਦਾ ਐਨਕਾਊਂਟਰ ਕਰਨ, ਉਹਦੇ ਤੇ ਡਰੱਗ ਦਾ ਕੇਸ ਪਾਤਾ।
ਸੋ ਬੜਾ ਦੁੱਖ ਹੁੰਦਾ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਕਿ punjab ਇਹੋ ਜਿਹਾ ਨਹੀਂ ਚਾਹੁੰਦਾ ਸੀ ਦਿਨ ਦੇਖਣੇ। ਤਾਂ ਮਾਨ ਸਾਹਿਬ ਨੂੰ ਵੀ ਇਹ ਗੱਲ ਰੱਖਾਂਗੇ ਅਸੀਂ।
ਠੀਕ।
ਸਤਿ ਸ਼੍ਰੀ ਅਕਾਲ ਦੋਸਤੋ, ਕੱਲ punjab ਦੇ ਮੁੱਖ ਮੰਤਰੀ ਦੇ ਨਾਲ Colonel Bath ਦੀ ਪਤਨੀ ਅਤੇ ਉਹਨਾਂ ਦੇ ਰਿਸ਼ਤੇਦਾਰ ਜੋ ਉਹ ਗਏ ਸਨ ਮਿਲਣ ਦੇ ਲਈ ਅਤੇ ਆਪਣੀ ਮੰਗਾਂ ਤੇ ਇਨਸਾਫ ਦੀ ਗੱਲਬਾਤ ਕਰਨ ਦੇ ਲਈ, ਤੇ ਇਸ ਦੌਰਾਨ ਮੁੱਖ ਮੰਤਰੀ ਸਾਹਿਬ ਨੇ ਉਹਨਾਂ ਨੂੰ ਪੂਰਨ ਇਨਸਾਫ ਦੇਣ ਦੀ ਗੱਲ ਕਹੀ ਹੈ ਅਤੇ ਨਾਲ ਹੀ ਕਿਹਾ ਕਿ ਜਿਹੜੇ ਅਫਸਰਾਂ ਨੇ ਗਲਤੀ ਕੀਤੀ ਹੈ, ਗੁਨਾਹ ਕੀਤਾ ਹੈ, ਉਹਨਾਂ ਦੇ ਪਤੀ ਅਤੇ ਉਹਨਾਂ ਦੇ ਪੁੱਤਰ ਨੂੰ ਕੁੱਟਮਾਰ ਕੀਤੀ ਹੈ, ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਵੇਗੀ, ਜਿਸ ਦੇ ਨਾਲ ਉਹਨਾਂ ਦੇ ਮਨ ਨੂੰ ਸੰਤੁਸ਼ਟੀ ਹੋਵੇ। ਇਹ ਗੱਲ ਕਹੀ ਹੈ ਉਹਨਾਂ ਦੇ ਰਿਸ਼ਤੇਦਾਰ ਅਤੇ ਉਹਨਾਂ ਦੀ ਪਤਨੀ ਜਸਵਿੰਦਰ ਕੌਰ ਬਾਠ ਨੇ। ਅਤੇ ਨਾਲ ਹੀ ਇਸ ਮੌਕੇ ਉਹਨਾਂ ਦੇ ਰਿਸ਼ਤੇਦਾਰ ਨੇ ਇਸ ਮੌਕੇ ਕੀ ਗੱਲਬਾਤ ਕਹੀ ਹੈ, ਉਹ ਤੁਸੀਂ ਆਪ ਹੀ ਸੁਣੋ, ਕਿਉਂਕਿ ਲਗਾਤਾਰ ਉਹ ਕਹਿ ਰਹੇ ਨੇ ਕਿ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਨੇ ਅਤੇ ਇਹ ਧਮਕੀਆਂ ਕੌਣ ਦੇ ਰਿਹਾ, ਕਿਸ ਤਰ੍ਹਾਂ ਦੀਆਂ ਧਮਕੀਆਂ ਨੇ, ਇਸ ਬਾਰੇ ਉਹਨਾਂ ਨੇ ਗੱਲਬਾਤ ਕੀਤੀ ਹੈ ਕਿ ਕਿਸ ਤਰ੍ਹਾਂ ਦੀ ਉਹਨਾਂ ਤੇ ਕਾਰਵਾਈ ਕਹੇ ਜਾਣ ਦੀ ਗੱਲ ਹੋ ਰਹੀ ਹੈ, ਜਦ ਕਿ ਉਹ ਤਾਂ ਆਪਣੇ ਰਿਸ਼ਤੇਦਾਰ ਦੇ ਇਨਸਾਫ ਦੇ ਲਈ ਲੜ ਰਹੇ ਨੇ। ਸੋ ਤੁਹਾਡਾ ਕੀ ਕਹਿਣਾ ਇਸ ਮਾਮਲੇ ਦੇ ਵਿੱਚ, ਜ਼ਰੂਰ ਕਮੈਂਟ ਕਰਨਾ ਕਿ ਤੁਹਾਨੂੰ ਲੱਗਦਾ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਇਸ ਪਰਿਵਾਰ ਨੂੰ ਇਨਸਾਫ ਦੇਣਗੇ ਅਤੇ ਸਖਤ ਕਾਰਵਾਈ ਹੋਵੇਗੀ ਉਹਨਾਂ ਬਾਰਾਂ ਪੁਲਿਸ ਮੁਲਾਜ਼ਮਾਂ ਤੇ। ਜ਼ਰੂਰ ਕਮੈਂਟਾਂ ਦੇ ਵਿੱਚ ਯੈਸ ਜਾਂ ਨੋ ਕਮੈਂਟ ਕਰਨਾ, ਵੀਡੀਓ ਲਾਈਕ ਕਰਕੇ ਸ਼ੇਅਰ ਕਰ ਦਿਓ। ਹੋਰ ਖਬਰਾਂ ਦੇਖਦੇ ਰਹਿਣ ਦੇ ਲਈ ਬਣੇ ਰਹਿਣਾ Unlimited Gyan ਦੇ ਨਾਲ।
ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਦੇ ਅੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ। ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ, ਅਫਸਰਾਂ ਤੋਂ ਫੋਨ ਕਰਾ ਲਏ ਵੀ ਪਿੱਛੇ ਹਟ ਜਾਓ। ਮੈਂ ਆਪਣੇ ਸਾਂਢੂ ਸਾਹਿਬ ਨੂੰ, ਭਤੀਜੇ ਨੂੰ ਲਹੂ ਲੁਹਾਨ ਦੇਖਿਆ, ਉਹ ਮੈਂ ਦੇਖਿਆ। Punjab 'ਚ ਪਚਾਸੀ ਵਾਲਾ ਦੌਰ ਦੁਬਾਰਾ ਆ ਗਿਆ। ਤੇ ਸਿਕਿਉਰਿਟੀ ਵਾਲਾ ਨੂੰ ਵੀ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ, ਲੌਕ ਲਾ ਕੇ ਰੱਖਣੀ ਹੈ। ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ, ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ। ਫਿਰ ਹੈਰੀ ਬੋਪਾਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ। ਕੀ ਇਹੋ ਜਿਹਾ punjab ਚਾਹੁੰਦੇ ਆਪਾਂ? ਇੱਕ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ ਜਿਵੇਂ ਮੈਂ ਪਰਿਵਾਰ ਨਾਲ ਖੜਾ ਹਾਂ ਤਾਂ ਮੈਨੂੰ ਵੀ ਧਮਕੀਆਂ ਮਿਲਣੀਆਂ ਸ਼ੁਰੂ ਹੋ ਗਈਆਂ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਵੱਲੋਂ ਕਿ ਗੁਰਤੇਜ ਢਿੱਲੋਂ ਜਾਂ ਤਾਂ ਪਿੱਛੇ ਹਟੋ, ਨਹੀਂ ਤਾਂ ਪਰਚੇ ਲਈ ਤਿਆਰ ਰਹੋ। ਮੈਨੂੰ ਤਿੰਨ ਤਰ੍ਹਾਂ ਦੀਆਂ ਧਮਕੀਆਂ ਮਿਲ ਰਹੀਆਂ। ਪਹਿਲੀ ਧਮਕੀ ਮਿਲ ਰਹੀ ਹੈ ਕਿਸੇ ਧਰਨੇ ਪ੍ਰਦਰਸ਼ਨ, ਕਿਸੇ ਲੇਡੀ ਤੋਂ ਐਲੀਗੇਸ਼ਨ ਲਵਾ ਕੇ ਪਰਚਾ ਦੇਵਾਂਗੇ। ਦੂਜਾ, ਮੇਰੀ ਗੱਡੀ 'ਚ ਕੋਈ ਅਸਲਾ ਜਾਂ ਕੋਈ ਨਾਰਕੋਟਿਕਸ ਰੱਖ ਕੇ ਤੁਹਾਨੂੰ ਪਰਚੇ ਦੇ ਅੰਦਰ ਦੇਵਾਂਗੇ ਜੇ ਪਿੱਛੇ ਨਾ ਹਟੇ। ਕੱਲ ਸਾਰੀ ਗੱਲ ਮੈਂ ਰਾਜਨਾਥ ਸਿੰਘ ਜੀ ਨੂੰ ਵੀ ਦੱਸੀ ਹੈ ਤੇ ਅਮਿਤ ਸ਼ਾਹ ਜੀ ਨੂੰ ਵੀ ਚਿੱਠੀ ਮੈਂ ਆਪਣੇ ਪੀਐਸਓ ਰਾਹੀਂ ਕੱਲ ਭੇਜ ਚੁੱਕਿਆ ਦਿੱਲੀ। ਤੇ ਮੈਨੂੰ punjab ਪੁਲਿਸ ਤੋਂ ਇਹ ਹਾਲਾਤ ਪੈਦਾ ਹੋ ਗਏ punjab 'ਚ ਆਪਾਂ ਨੂੰ ਇਹ ਜਸਟਿਸ ਲੈਣ ਲਈ ਅਸੀਂ ਮੰਗ ਰਹੇ ਹਾਂ ਤਾਂ ਉਹਦੇ ਲਈ ਵੀ ਸਾਨੂੰ ਤੰਗ ਪਰੇਸ਼ਾਨ ਕੀਤਾ ਜਾਊਗਾ। ਪਹਿਲਾਂ ਇਹਨਾਂ ਨੇ ਸਾਰੇ ਹੱਥਕੰਡੇ ਅਪਣਾ ਕੇ ਦੇਖ ਲਏ, ਰਿਸ਼ਤੇਦਾਰਾਂ ਤੋਂ, ਦੋਸਤਾਂ ਤੋਂ, ਅਫਸਰਾਂ ਤੋਂ ਫੋਨ ਕਰਾ ਲਏ ਵੀ ਪਿੱਛੇ ਹਟ ਜਾਓ। ਸਾਰਿਆਂ ਨੂੰ ਮੈਂ ਇੱਕੋ ਹੀ ਗੱਲ ਕਹੀ ਸੀ, ਮੇਰੇ ਪਰਿਵਾਰਕ ਦਾ ਮਸਲਾ ਹੈਗਾ, ਮੈਂ ਕਿਸੇ ਵੀ ਪ੍ਰਕਾਰ ਨਾਲ ਪਿੱਛੇ ਨਹੀਂ ਹਟਣ ਵਾਲਾ, ਕਿਉਂਕਿ ਜਿਸ ਤਰ੍ਹਾਂ ਧੱਕਾ ਕੀਤਾ punjab ਪੁਲਿਸ ਨੇ, ਬਾਰਾਂ ਪੁਲਿਸ ਮੁਲਾਜ਼ਮਾਂ ਨੇ ਕੁੱਟਮਾਰ ਕੀਤੀ ਹੈ। ਤੇਰਾਂ ਤਰੀਕ ਦੀ ਰਾਤ ਨੂੰ ਸਾਢੇ ਬਾਰਾਂ ਵਜੇ ਜਿਵੇਂ ਮੈਂ ਆਪਣੇ ਸਾਂਢੂ ਸਾਹਿਬ ਨੂੰ, ਭਤੀਜੇ ਨੂੰ ਲਹੂ ਲੁਹਾਨ ਦੇਖਿਆ, ਉਹ ਮੈਂ ਦੇਖਿਆ।
ਤੇ ਉਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਨੇ ਇਨਸਾਫ ਕਰਨ ਦੀ ਬਜਾਏ ਸਾਨੂੰ ਧਮਕੀਆਂ ਦੇਣੀਆਂ ਸ਼ੁਰੂ ਕਰਤੀਆਂ। ਅੱਜ ਮੈਂ ਮਾਨ ਸਾਹਿਬ ਨੂੰ ਵੀ ਦੱਸੂਗਾ, ਇਹੋ ਜਿਹਾ punjab ਨਹੀਂ ਸੀ punjab ਦੇ ਲੋਕ ਚਾਹੁੰਦੇ। ਮੈਨੂੰ ਤਾਂ ਦੁੱਖ ਹੁੰਦਾ ਹੈ ਕਿ punjab 'ਚ ਪਚਾਸੀ ਵਾਲਾ ਦੌਰ ਦੁਬਾਰਾ ਆ ਗਿਆ। ਕਿ ਝੂਠ ਹਾਂ, ਫੋਨ ਦੇ ਜ਼ਰੀਏ ਪੁਲਿਸ ਅਫਸਰ ਜਿਹੜੇ ਮੇਰੇ ਖਾਸ ਨੇ ਉਹਨਾਂ ਵੱਲੋਂ ਦਿੱਤੇ।
ਧਮਕੀਆਂ ਫੋਨ ਦੇ ਜ਼ਰੀਏ ਦਿੱਤੀਆਂ ਜਾ ਰਹੀਆਂ ਤੁਹਾਨੂੰ? ਤੁਸੀਂ ਕੋਈ ਰਿਕਾਰਡ ਵੀ ਕੀਤੀ ਹੈ?
ਨਹੀਂ, ਰਿਕਾਰਡ ਨਹੀਂ ਮੈਂ ਕੀਤੀ, ਕਿਉਂਕਿ ਜਿਹਨੇ ਮੈਨੂੰ ਸੂਚਨਾ ਦਿੱਤੀ ਉਹਨੇ ਅਗਾਹ ਕੀਤਾ ਵੀ ਢਿੱਲੋਂ ਸਾਹਿਬ ਧਿਆਨ ਰੱਖਿਓ, ਅਲਰਟ ਹੋ ਜਾਓ, ਤੁਹਾਡੇ ਤੇ ਤਿੰਨ ਤਰ੍ਹਾਂ ਦੇ ਜਿਹੜੇ ਕਾਰਵਾਈ ਹੋ ਸਕਦੀ ਹੈ, ਆਪਣੇ ਹਮੇਸ਼ਾ ਧਿਆਨ ਰੱਖਿਓ, ਕਿਤੇ ਧਰਨੇ 'ਚ ਜਾਓਗੇ ਜਾਂ ਕਿਤੇ ਤੁਸੀਂ ਗੱਡੀ 'ਚ ਜਦੋਂ ਜਾਂਦੇ ਹੋ। ਮੈਂ ਆਪਣੇ ਸਿਕਿਉਰਿਟੀ ਵਾਲਿਆਂ ਨੂੰ ਵੀ ਗੱਡੀ ਸਵੇਰੇ ਸ਼ਾਮ ਚੈੱਕ ਕਰਿਆ ਕਰੋ, ਲੌਕ ਲਾ ਕੇ ਰੱਖਣੀ ਹੈ। ਘਰੇ ਵੀ ਮੈਂ ਕਹਿਤਾ ਵੀ ਕੋਈ ਬੰਦਾ ਅੰਦਰ ਨਾ ਆਵੇ, ਦਫ਼ਤਰ 'ਚ ਵੀ ਕਹਿਤਾ।
ਜਿਨ੍ਹਾਂ ਨੰਬਰ ਤੋਂ ਧਮਕੀ ਆਈ, ਉਹਦੇ ਸਬੰਧ 'ਚ ਕੋਈ ਕੰਪਲੇਂਟ ਕੀਤੀ ਹੈ ਤੁਸੀਂ?
ਕੰਪਲੇਨ ਮੈਂ ਰਾਜਨਾਥ ਸਿੰਘ ਨੂੰ ਸਾਰੀ ਗੱਲ ਦੱਸ ਚੁੱਕਿਆ।
ਨਹੀਂ, punjab ਪੁਲਿਸ ਦੇ ਵਿੱਚ ਕੋਈ punjab 'ਚ ਕੋਈ ਸ਼ਿਕਾਇਤ ਦਰਜ ਕੀਤੀ ਹੈ?
ਨਹੀਂ, ਲਿਖਤੀ।
ਹੋ ਸਕਦਾ ਬੰਦਾ ਰੀਅਲ ਹੈ ਜਾਂ ਬੰਦਾ ਫੇਕ ਹੈ, ਇਸ ਗੱਲ ਦੀ ਕੀ ਗਰੰਟੀ ਹੈ ਜੀ?
ਨਹੀਂ ਨਹੀਂ, ਉਹ ਮੈਂ ਜਾਣਦਾ, ਉਹ ਮੈਂ ਜਾਣਦਾ ਜਿਹਨੇ ਮੈਨੂੰ ਦੱਸਿਆ, ਉਹ ਵੀ ਪੁਲਿਸ ਅਫਸਰ ਹੈ। ਉਹਨਾਂ ਨੇ ਉਹਨੇ ਪੁਲਿਸ ਅਫਸਰ ਨੇ, ਜਿਵੇਂ ਤੁਸੀਂ ਮੀਡੀਆ ਦੇ ਸਾਥੀ ਸਾਡਾ ਸਾਥ ਦੇ ਰਹੇ ਹੋ, ਤੁਸੀਂ ਮੈਨੂੰ ਇਕੱਲੇ ਨੂੰ ਦੱਸ ਦਿਓ ਵੀ ਢਿੱਲੋਂ ਸਾਹਿਬ ਤੁਹਾਡੇ ਆਹ ਸਾਡੀ ਗੱਲ ਧਿਆਨ ਚਾਹੀਏ, ਆਪਣਾ ਧਿਆਨ ਰੱਖਿਓ ਵੀ ਸਾਨੂੰ ਆਹ ਸੂਚਨਾ ਮਿਲੀ ਹੈ, ਤੁਹਾਡੇ ਤੇ ਇਹੋ ਜਿਹਾ ਕੰਮ ਹੋ ਸਕਦਾ। ਉਹ ਜਿਹੜੇ ਸ਼ੁਭ ਚਿੰਤਕ ਨੇ ਮੇਰੇ, ਕਿਉਂਕਿ ਸਾਰਾ punjab ਸਾਡਾ ਹੀ ਹੈ, ਅਫਸਰ ਵੀ ਸਾਡੇ ਹੀ ਨੇ, ਸਾਰੇ ਮਾੜੇ ਨਹੀਂ ਹੈਗੇ, ਉਹਨਾਂ ਨੇ ਮੈਨੂੰ ਦੱਸਿਆ ਵੀ ਆਪਣਾ ਧਿਆਨ ਰੱਖੋ, ਤੁਹਾਡੇ ਜਾਂ ਆਉਣ ਵਾਲੇ ਦਿਨ 'ਚ ਕਾਰਵਾਈ ਹੋਊਗੀ। ਉਹਨਾਂ ਨੂੰ ਮੈਂ ਜ਼ਿੰਮੇਵਾਰੀ ਨਾਲ ਦੱਸਣਾ ਚਾਹੁੰਦਾ, ਜਿਹੜੀਆਂ ਕਾਰਵਾਈਆਂ ਸਾਜ਼ਿਸ਼ਾਂ ਕਰ ਰਹੇ ਆ, ਗੁਰਤੇਜ ਢਿੱਲੋਂ ਹੋਰ ਤਕੜਾ ਹੋ ਕੇ ਲੜੂਗਾ, ਕਿਉਂਕਿ ਇਹਨਾਂ ਨੇ ਪਿੱਛੇ ਜੇ ਰਾਜਪੁਰੇ ਐਨਕਾਊਂਟਰ ਕੀਤਾ, ਉਹ ਪਰਿਵਾਰ ਵੀ ਮੈਂ ਪ੍ਰੈਸ ਕਾਨਫਰੰਸ ਕਰਕੇ ਹਟਿਆ ਪਟਿਆਲੇ ਆਪਣੇ ਦਫ਼ਤਰ 'ਚ। ਉਹ ਜਿਹੜਾ ਮੁੰਡਾ ਉਹਨਾਂ ਨੇ ਐਨਕਾਊਂਟਰ ਕੀਤਾ ਰਾਜਪੁਰੇ, ਉਹਨੂੰ ਹੈਰੀ ਬੋਪਾਰਾਏ ਕਹਿੰਦਾ ਪਿੱਠ ਕਰਕੇ ਖੜ੍ਹ, ਇਹਨਾਂ ਨੇ ਸਾਰਾ ਚੱਕਿਆ, ਉਹ ਰਿਪੀਟ ਨਹੀਂ ਕਰਦਾ ਮੈਂ। ਤੇ ਮੁੰਡਾ ਕਹਿੰਦਾ ਲਖ ਲਖਵਿੰਦਰ, ਉਹ ਕਹਿੰਦਾ ਕਿ ਮੈਂ ਪਿੱਠ ਨਹੀਂ ਕਰਦਾ, ਮਾਰਨੀ ਗੋਲੀ ਹਿੱਕ 'ਚ ਮਾਰ ਮੇਰੇ। ਫਿਰ ਹੈਰੀ ਬੋਪਾਰਾਏ ਨੇ ਉਹਦੇ ਲੱਤ 'ਚ ਗੋਲੀ ਮਾਰੀ। ਕੀ ਇਹੋ ਜਿਹਾ punjab ਚਾਹੁੰਦੇ ਆਪਾਂ? ਕੀ ਤੁਸੀਂ ਸੋਚੋ ਸਹੀ punjab ਕਿੱਧਰ ਨੂੰ ਜਾ ਰਿਹਾ? ਪੁਲਿਸ ਵਾਲੇ ਵੀ ਆਪਣੀਆਂ ਤਰੱਕੀਆਂ ਲੈਣ ਲਈ, ਡੀਐਸਪੀ ਬਣਨ ਲਈ, ਪ੍ਰਮੋਸ਼ਨਾਂ ਲੈਣ ਲਈ ਨੌਜਵਾਨ ਮੁੰਡਿਆਂ ਦਾ ਐਨਕਾਊਂਟਰ ਕਰਨ, ਉਹਦੇ ਤੇ ਡਰੱਗ ਦਾ ਕੇਸ ਪਾਤਾ। ਸੋ ਬੜਾ ਦੁੱਖ ਹੁੰਦਾ ਇਹੋ ਜਿਹੀਆਂ ਚੀਜ਼ਾਂ ਦੇਖ ਕੇ ਕਿ punjab ਇਹੋ ਜਿਹਾ ਨਹੀਂ ਚਾਹੁੰਦਾ ਸੀ ਦਿਨ ਦੇਖਣੇ। ਤਾਂ ਮਾਨ ਸਾਹਿਬ ਨੂੰ ਵੀ ਇਹ ਗੱਲ ਰੱਖਾਂਗੇ ਅਸੀਂ।
ਠੀਕ।
ਠੀਕ।